ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਕੀਕੀ ਗੱਲਾਂ ਚੈਨਲ ਤੇ ਤੁਹਾਡਾ ਸਭ ਦਾ ਇੱਕ ਵਾਰ ਫਿਰ ਤੋਂ ਸਵਾਗਤ ਹੈ। ਸੰਗਤ ਜੀ, ਅਕਸਰ ਹੀ ਅਸੀਂ ਸੋਚਦੇ ਹਾਂ ਕਿ ਰੱਬ ਮੰਦਰਾਂ, ਮਸੀਤਾਂ ਜਾਂ ਗੁਰਦੁਆਰਿਆਂ 'ਚ ਰਹਿੰਦਾ ਹੈ, ਪਰ ਗੁਰੂ ਨਾਨਕ ਪਾਤਸ਼ਾਹ ਨੇ ਇਹ ਭਰਮ ਉਸ ਦਿਨ ਹੀ ਤੋੜਤਾ ਸੀ ਜਦੋਂ ਉਹਨਾਂ ਨੇ ਇੱਕ ਪਾਸੇ ਸ਼ਾਹੀ ਪਕਵਾਨ ਵੇਖੇ ਸੀ ਤੇ ਦੂਜੇ ਪਾਸੇ ਗਰੀਬ ਦੀ ਸੁੱਕੀ ਰੋਟੀ। ਉਹਨਾਂ ਨੇ ਚੋਣ ਕੀਤੀ ਸੀ ਸੁੱਕੀ ਰੋਟੀ ਦੀ। ਆਪਣੀ ਪਹਿਲੀ ਉਦਾਸੀ ਦੌਰਾਨ ਲੋਕਾਂ ਨੂੰ ਸਿੱਧੇ ਰਸਤੇ ਪਾਉਂਦੇ ਹੋਏ ਗੁਰੂ ਨਾਨਕ ਦੇਵ ਜੀ ਤੇ ਭਾਈ ਮਰਦਾਨਾ ਜੀ ਸੈਦਪੁਰ ਵਿੱਚ ਪਹੁੰਚੇ, ਜੋ ਅੱਜ ਕੱਲ੍ਹ ਪਾਕਿਸਤਾਨ ਵਿੱਚ ਐਮਨਾਬਾਦ ਹੈ। ਗੁਰੂ ਸਾਹਿਬ ਨੇ ਕਿਸੇ ਵੱਡੇ ਹਾਕਮ ਜਾਂ ਅਮੀਰ ਵਪਾਰੀ ਦੇ ਘਰੇ ਡੇਰਾ ਨਹੀਂ ਲਾਇਆ, ਸਗੋਂ ਸਿੱਧਾ ਸ਼ਹਿਰ ਦੇ ਬਾਹਰ-ਬਾਹਰ ਗਰੀਬਾਂ ਦੀ ਬਸਤੀ ਵੱਲ ਚੱਲ ਪਏ। ਉੱਥੇ ਇੱਕ ਮਿਹਨਤੀ ਸਿੱਖ ਕੰਮ ਕਰਦਾ ਸੀ। ਉਹ ਜਾਤ ਦਾ ਤਰਖਾਣ ਸੀ। ਸਾਰਾ ਦਿਨ ਲੱਕੜਾਂ ਚੀਰਦਾ, ਕਿੱਲੇ ਕੱਟਦਾ ਤੇ ਮਸਾਂ ਆਪਣਾ ਗੁਜ਼ਾਰਾ ਕਰਦਾ ਸੀ, ਪਰ ਉਸ ਦੇ ਦਿਲ ਵਿੱਚ ਰੱਬ ਵਸਦਾ ਸੀ। ਜਦੋਂ ਗੁਰੂ ਸਾਹਿਬ ਉਸ ਦੀ ਛੋਟੀ ਜਿਹੀ ਝੁੱਗੀ ਦੇ ਅੱਗੇ ਜਾ ਕੇ ਰੁਕੇ ਤਾਂ ਭਾਈ ਲਾਲੋ ਜੀ ਆਪਣੇ ਕੰਮ ਵਿੱਚ ਲੱਗਿਆ ਹੋਇਆ ਸੀ। ਉਹਨੇ ਸਿਰ ਚੁੱਕ ਕੇ ਵੇਖਿਆ, ਸਾਹਮਣੇ ਨੂਰੀ ਮੁਖੜਾ, ਅੱਖਾਂ 'ਚ ਅਥਾਹ ਪਿਆਰ। ਭਾਈ ਲਾਲੋ ਦੇ ਹੱਥੋਂ ਸੰਦ ਛੁੱਟ ਗਏ। ਉਹ ਦੌੜ ਕੇ ਆਇਆ ਤੇ ਗੁਰੂ ਸਾਹਿਬ ਦੇ ਚਰਨਾਂ 'ਚ ਡਿੱਗ ਪਿਆ। ਉਹਨੂੰ ਯਕੀਨ ਨਹੀਂ ਸੀ ਆ ਰਿਹਾ ਕਿ ਜਿਸ ਰੱਬ ਨੂੰ ਉਹ ਸਦਾ ਯਾਦ ਕਰਦਾ ਸੀ, ਉਹ ਅੱਜ ਆਪ ਚੱਲ ਕੇ ਉਹਦੇ ਗਰੀਬ ਖਾਨੇ 'ਚ ਆਇਆ ਹੈ। ਭਾਈ ਲਾਲੋ ਘਬਰਾ ਗਿਆ, ਮਹਾਰਾਜ, ਮੇਰੇ ਘਰ ਤਾਂ ਬੈਠਣ ਲਈ ਵਧੀਆ ਮੰਜਾ ਵੀ ਹੈ ਨਹੀਂ। ਗੁਰੂ ਸਾਹਿਬ ਮੁਸਕਰਾਏ ਤੇ ਕਿਹਾ, ਲਾਲੋ, ਅਸੀਂ ਮੰਜਿਆਂ ਦੇ ਭੁੱਖੇ ਨਹੀਂ, ਅਸੀਂ ਤਾਂ ਭਾਵਨਾ ਦੇ ਭੁੱਖੇ ਹਾਂ। ਤਾਂ ਭਾਈ ਲਾਲੋ ਜੀ ਦੇ ਖੁਸ਼ੀ ਦੇ ਹੰਝੂ ਨਹੀਂ ਸੀ ਰੁਕ ਰਹੇ। ਉਸ ਨੂੰ ਯਕੀਨ ਨਹੀਂ ਸੀ ਹੋ ਰਿਹਾ ਕਿ ਤਿੰਨਾਂ ਲੋਕਾਂ ਦਾ ਮਾਲਕ ਅੱਜ ਉਸ ਦੀ ਕੁੱਲੀ 'ਚ ਆਇਆ ਹੈ। ਭਾਈ ਮਰਦਾਨਾ ਜੀ ਜੋ ਦੁਨੀਆ ਦੇ ਰੰਗ ਤਮਾਸ਼ੇ ਵੇਖ ਚੁੱਕੇ ਸੀ, ਉਹਨਾਂ ਦੇ ਮਨ 'ਚ ਇੱਕ ਸਵਾਲ ਆਇਆ। ਮਰਦਾਨਾ ਜੀ ਬੋਲੇ, ਗੁਰੂ ਜੀ, ਇਸ ਸ਼ਹਿਰ 'ਚ ਵੱਡੇ ਵੱਡੇ ਅਮੀਰ ਰਹਿੰਦੇ ਆ, ਪੱਕੇ ਮਹਿਲ ਵੀ ਹੈ, ਪਰ ਤੁਸੀਂ ਇਸ ਗਰੀਬ ਤਰਖਾਨ ਦੀ ਟੁੱਟੀ ਹੋਈ ਕੁੱਲੀ 'ਚ ਰੁਕਣਾ ਕਿਉਂ ਪਸੰਦ ਕੀਤਾ? ਇੱਥੇ ਤਾਂ ਬੈਠਣ ਲਈ ਸਹੀ ਤੱਕ ਮੰਜਾ ਵੀ ਹੈ ਨਹੀਂ। ਗੁਰੂ ਨਾਨਕ ਦੇਵ ਜੀ ਨੇ ਅੱਗੋਂ ਭਾਈ ਮਰਦਾਨਾ ਜੀ ਵੱਲ ਬੜੇ ਪਿਆਰ ਨਾਲ ਵੇਖਿਆ ਤੇ ਕਿਹਾ, ਮਰਦਾਨਿਆ, ਮਹਿਲ ਇੱਟਾਂ ਗਾਰੇ ਦੇ ਨਹੀਂ ਹੁੰਦੇ। ਮਹਿਲ ਉਹ ਹੁੰਦਾ ਜਿੱਥੇ ਦਿਲ 'ਚ ਪਿਆਰ ਹੋਵੇ, ਜਿੱਥੇ ਗਰੀਬ ਦੀ ਹੱਕ ਦੀ ਕਮਾਈ ਹੁੰਦੀ ਹੈ, ਉੱਥੇ ਰੱਬ ਦਾ ਵਾਸਾ ਹੁੰਦਾ ਹੈ। ਅਮੀਰਾਂ ਦੇ ਘਰਾਂ 'ਚ ਅਕਸਰ ਰੱਬ ਲਈ ਜਗ੍ਹਾ ਨਹੀਂ ਹੁੰਦੀ, ਪਰ ਗਰੀਬ ਦੇ ਦਿਲ 'ਚ ਪਰਮਾਤਮਾ ਲਈ ਬਹੁਤ ਜਗ੍ਹਾ ਹੁੰਦੀ ਹੈ। ਇੰਨੇ ਨੂੰ ਭਾਈ ਲਾਲੋ ਅੰਦਰੋਂ ਪ੍ਰਸ਼ਾਦਾ ਲੈ ਕੇ ਆ ਗਏ। ਕੋਧਰੇ ਦੀ ਸੁੱਕੀ ਰੋਟੀ ਸੀ, ਨਾਲ ਕੋਈ ਦਾਲ ਸਬਜ਼ੀ ਨਹੀਂ, ਬਸ ਥੋੜ੍ਹਾ ਜਿਹਾ ਸਾਗ ਸੀ। ਭਾਈ ਲਾਲੋ ਜੀ ਨੇ ਕੰਬਦੇ ਹੱਥਾਂ ਨਾਲ ਥਾਲੀ ਅੱਗੇ ਰੱਖੀ ਤੇ ਕਿਹਾ, ਪਾਤਸ਼ਾਹ, ਮੇਰੇ ਭਾਗ ਜਾਗ ਪਏ, ਮੇਰੇ ਘਰ ਅਕਾਲ ਪੁਰਖ ਆਪ ਚੱਲ ਕੇ ਆਏ ਐ। ਬਾਬਾ ਜੀ, ਇਹ ਰੁੱਖੀ ਮਿੱਸੀ ਰੋਟੀ ਹੈ, ਪਰ ਇਹ ਮੇਰੇ ਖੂਨ ਪਸੀਨੇ ਦੀ ਕਮਾਈ ਹੈ, ਇਹਨੂੰ ਪ੍ਰਵਾਨ ਕਰੋ। ਗੁਰੂ ਸਾਹਿਬ ਨੇ ਉਹ ਰੋਟੀ ਵੀ ਇੰਨੇ ਸਵਾਦ ਨਾਲ ਛਕੀ ਜਿਵੇਂ ਛੱਤੀ ਪ੍ਰਕਾਰ ਦੇ ਪਦਾਰਥ ਖਾ ਰਹੇ ਹੋਣ, ਕਿਉਂਕਿ ਉਸ ਰੋਟੀ ਵਿੱਚ ਸੀ ਮਿਠਾਸ, ਮਿਹਨਤ ਦੀ ਮਿਠਾਸ।
ਦੂਜੇ ਪਾਸੇ ਉਹ ਸ਼ਹਿਰ ਵਿੱਚ ਇੱਕ ਹਾਕਮ ਰਹਿੰਦਾ ਸੀ, ਉਸ ਦਾ ਨਾਮ ਸੀ ਮਲਕ ਭਾਗੋ। ਬੜਾ ਅਮੀਰ ਬੰਦਾ ਸੀ, ਪਰ ਉਸ ਦੀ ਅਮੀਰੀ ਪਿੱਛੇ ਹਜ਼ਾਰਾਂ ਗਰੀਬਾਂ ਦੇ ਹੰਝੂ ਸੀ। ਉਹ ਲੋਕਾਂ ਤੇ ਜ਼ੁਲਮ ਕਰਕੇ ਪੈਸੇ ਇਕੱਠੇ ਕਰਦਾ ਸੀ। ਆਪਣੀ ਸ਼ੋਹਰਤ ਵਿਖਾਉਣ ਵਾਸਤੇ ਮਲਕ ਭਾਗੋ ਨੇ ਇੱਕ ਬੜਾ ਵੱਡਾ ਬ੍ਰਹਮ ਭੋਜ ਰੱਖਿਆ। ਉਹਨੇ ਸੋਚਿਆ ਸੀ ਕਿ ਜੇ ਮੈਂ ਸਾਰੇ ਸੰਤਾਂ ਸਾਧੂਆਂ ਨੂੰ ਭੋਜਨ ਛਕਾਊਂਗਾ ਤਾਂ ਹੋ ਸਕਦਾ ਮੇਰੇ ਪਾਪ ਧੋਤੇ ਜਾਣ ਤੇ ਲੋਕ ਵੀ ਮੇਰੀ ਵਾਹ-ਵਾਹ ਕਰਨਗੇ। ਸਾਰਾ ਸ਼ਹਿਰ ਦਾਵਤ ਤੇ ਪਹੁੰਚਿਆ। ਤਰ੍ਹਾਂ ਤਰ੍ਹਾਂ ਦੇ ਪਕਵਾਨਾਂ ਦੀ ਖੁਸ਼ਬੂ ਆ ਰਹੀ ਸੀ, ਪੂੜੀਆਂ, ਖੀਰ, ਕੜਾਹ। ਉੱਥੇ ਹੀ ਕਿਸੇ ਨੇ ਮਲਕ ਭਾਗੋ ਨੂੰ ਦੱਸਿਆ ਕਿ ਇੱਕ ਤਪਸਵੀ ਸਾਧੂ ਸ਼ਹਿਰ 'ਚ ਆਇਆ, ਪਰ ਉਹ ਤੁਹਾਡੀ ਦਾਵਤ ਵਿੱਚ ਨਹੀਂ ਆਇਆ, ਉਸ ਨੀਵੀਂ ਜਾਤ ਵਾਲੇ ਲਾਲੋ ਦੇ ਘਰੇ ਬੈਠਾ। ਇਹ ਸੁਣ ਕੇ ਮਲਕ ਭਾਗੋ ਦਾ ਹੰਕਾਰ ਸੱਪ ਵਾਂਗ ਫਣ ਫੁਲਾ ਕੇ ਖੜ੍ਹਾ ਹੋ ਗਿਆ। ਉਹਨੇ ਗੁੱਸੇ 'ਚ ਕਿਹਾ ਕਿ ਮੇਰੇ ਵਰਗੇ ਉੱਚੇ ਅਹਿਲਕਾਰ ਦੀ ਦਾਵਤ ਨੂੰ ਠੁਕਰਾ ਕੇ ਉਹ ਇੱਕ ਕੰਮੀ ਕਮੀਨ ਦੇ ਘਰ ਸੁੱਕੀ ਰੋਟੀ ਖਾਈ ਜਾਂਦਾ ਹੈ। ਜਾਓ, ਉਸ ਸਾਧੂ ਨੂੰ ਫੜ ਕੇ ਮੇਰੇ ਸਾਹਮਣੇ ਪੇਸ਼ ਕਰੋ। ਸਿਪਾਹੀ ਗਏ ਤੇ ਗੁਰੂ ਸਾਹਿਬ ਜੀ ਨੂੰ ਸੁਨੇਹਾ ਦਿੱਤਾ। ਗੁਰੂ ਸਾਹਿਬ ਜੀ ਪਹਿਲਾਂ ਤਾਂ ਮੁਸਕਰਾਏ, ਫਿਰ ਜਾਣ ਲਈ ਤਿਆਰ ਹੋ ਗਏ। ਉਹ ਜਾਣਦੇ ਸੀ ਕਿ ਅੱਜ ਪਾਪ ਦੇ ਘੜੇ ਨੂੰ ਭੰਨਣ ਦਾ ਸਮਾਂ ਆ ਗਿਆ। Guru Nanak Dev Ji ਨਾ ਮਲਕ ਭਾਗੋ ਦੇ ਆਲੀਸ਼ਾਨ ਮਹਿਲ 'ਚ ਪਹੁੰਚੇ। ਸਾਰਾ ਦਰਬਾਰ ਭਰਿਆ ਹੋਇਆ ਸੀ। ਇੱਕ ਪਾਸੇ ਛੱਤੀ ਪ੍ਰਕਾਰ ਦੇ ਭੋਜਨ ਸਜੇ ਹੋਏ ਸੀ, ਦੂਜੇ ਪਾਸੇ ਮਲਕ ਭਾਗੋ ਗੁੱਸੇ ਨਾਲ ਲਾਲ ਪੀਲਾ ਹੋਈ ਜਾਂਦਾ ਸੀ। ਮਲਕ ਭਾਗੋ ਗੁੱਸੇ 'ਚ ਬੋਲਿਆ, ਉਹ ਫਕੀਰ, ਤੂੰ ਮੇਰਾ ਅਪਮਾਨ ਕਿਉਂ ਕੀਤਾ? ਮੈਂ ਸ਼ੁੱਧ ਦੇਸੀ ਘਿਓ ਦੇ ਪਕਵਾਨ ਬਣਵਾਏ ਸੀ ਤੇ ਤੂੰ ਉਸ ਸ਼ੂਦਰ ਦੇ ਘਰੇ ਕੋਧਰੇ ਦੀ ਸੁੱਕੀ ਰੋਟੀ ਖਾ ਕੇ ਆਇਆ। ਤੈਨੂੰ ਮੇਰੇ ਖਾਣੇ 'ਚ ਕੀ ਕਮੀ ਨਜ਼ਰ ਆਈ ਹੈ ਜੋ ਤੂੰ ਇੱਥੇ ਭੋਜ ਨਹੀਂ ਛਕਿਆ? ਪੂਰੇ ਦਰਬਾਰ 'ਚ ਸੰਨਾਟਾ ਛਾ ਗਿਆ। ਸਾਰੇ ਇਹੀ ਸੋਚੀ ਜਾਂਦੇ ਸੀ ਕਿ ਹੁਣ ਇਹ ਸਾਧੂ ਅੱਗੋਂ ਮਲਕ ਭਾਗੋ ਨੂੰ ਕੀ ਜਵਾਬ ਦਊਗਾ। ਗੁਰੂ ਨਾਨਕ ਦੇਵ ਜੀ ਦਾ ਚਿਹਰਾ ਬਿਲਕੁਲ ਸ਼ਾਂਤ ਸੀ, ਜਿਵੇਂ ਡੂੰਘਾ ਸਮੁੰਦਰ ਹੋਵੇ। ਗੁਰੂ ਨਾਨਕ ਸਾਹਿਬ ਨੇ ਕਿਹਾ, ਭਾਗੋ, ਭੋਜਨ ਦੀ ਕੀਮਤ ਸਵਾਦ ਜਾਂ ਘਿਓ ਨਾਲ ਨਹੀਂ ਹੁੰਦੀ, ਭੋਜਨ ਦੀ ਕੀਮਤ ਕਮਾਈ ਦੀ ਨੀਅਤ ਨਾਲ ਹੁੰਦੀ ਹੈ। ਤੇਰੀ ਰੋਟੀ ਮੈਨੂੰ ਹਜ਼ਮ ਨਹੀਂ ਸੀ ਹੋਣੀ, ਇਸ ਕਰਕੇ ਮੈਂ ਨਹੀਂ ਖਾਧੀ। ਗੁਰੂ ਸਾਹਿਬ ਜੀ ਨੇ ਕਿਹਾ, ਲਿਆ ਇੱਕ ਹੱਥ ਵਿੱਚ ਤੇਰੀ ਰਸੋਈ ਦੀਆਂ ਪੂੜੀਆਂ ਫੜਾ, ਦੂਜੇ ਪਾਸੇ ਭਾਈ ਲਾਲੋ ਦੇ ਘਰੋਂ ਸੁੱਕੀ ਰੋਟੀ ਮੰਗਵਾ। ਹੁਣ ਜੋ ਹੋਣ ਵਾਲਾ ਸੀ ਉਹ ਦੁਨੀਆ ਨੇ ਪਹਿਲਾਂ ਕਦੇ ਨਹੀਂ ਸੀ ਵੇਖਿਆ। ਗੁਰੂ ਸਾਹਿਬ ਨੇ ਆਪਣੇ ਸੱਜੇ ਹੱਥ ਵਿੱਚ ਭਾਈ ਲਾਲੋ ਦੀ ਸੁੱਕੀ ਹੋਈ ਰੋਟੀ ਫੜੀ ਤੇ ਦੂਜੇ ਹੱਥ ਵਿੱਚ ਮਲਕ ਭਾਗੋ ਦੇ ਸ਼ਾਹੀ ਪਕਵਾਨ। ਸਾਰੀ ਸੰਗਤ ਸਾਹ ਰੋਕ ਕੇ ਵੇਖ ਰਹੀ ਸੀ। ਗੁਰੂ ਸਾਹਿਬ ਨੇ ਜ਼ੋਰ ਨਾਲ ਦੋਵੇਂ ਮੁੱਠੀਆਂ ਮੀਚੀਆਂ। ਹੈਰਾਨੀ ਦੀ ਕੋਈ ਹੱਦ ਨਾ ਰਹੀ ਜਦੋਂ ਸੱਜੇ ਹੱਥ 'ਚੋਂ ਜਿੱਥੇ ਲਾਲੋ ਦੀ ਰੋਟੀ ਸੀ ਉੱਥੋਂ ਚਿੱਟਾ ਦੁੱਧ ਦੀਆਂ ਧਾਰਾਂ ਵਗਣ ਲੱਗੀਆਂ। ਮਲਕ ਭਾਗੋ ਦੇ ਪੈਰਾਂ ਹੇਠੋਂ ਜ਼ਮੀਨ ਖਿਸਕ ਗਈ। ਲੋਕਾਂ ਦੀਆਂ ਵੀ ਚੀਕਾਂ ਨਿਕਲ ਗਈਆਂ ਇਹ ਸਭ ਵੇਖ ਕੇ। ਗੁਰੂ ਨਾਨਕ ਦੇਵ ਜੀ ਦੀ ਆਵਾਜ਼ ਗਰਜੀ, ਵੇਖ ਲੈ ਭਾਗੋ, ਲਾਲੋ ਦੀ ਰੋਟੀ ਸੁੱਕੀ। ਇਹ ਕੌਤਕ ਵੇਖ ਕੇ ਮਲਕ ਭਾਗੋ ਦਾ ਹੰਕਾਰ ਮਿੱਟੀ 'ਚ ਮਿਲ ਗਿਆ। ਉਹਨੂੰ ਆਪਣੀਆਂ ਅੱਖਾਂ ਦੇ ਸਾਹਮਣੇ ਆਪਣੇ ਕੀਤੇ ਪਾਪ ਨਜ਼ਰ ਆਉਣ ਲੱਗੇ। ਉਹ ਉਸ ਵੇਲੇ ਗੁਰੂ ਸਾਹਿਬ ਦੇ ਚਰਨਾਂ 'ਚ ਡਿੱਗ ਪਿਆ ਤੇ ਰੋਣ ਲੱਗਿਆ, ਬਖਸ਼ ਲਓ ਮਹਾਰਾਜ, ਮੈਨੂੰ ਬਖਸ਼ ਲਓ, ਮੈਂ ਅੰਨ੍ਹਾ ਹੋ ਗਿਆ ਸੀ, ਮੈਨੂੰ ਸਿੱਧੇ ਰਾਹ ਪਾਓ। ਗੁਰੂ ਸਾਹਿਬ ਨੇ ਉਸ ਨੂੰ ਸਮਝਾਇਆ, ਭਾਗੋ, ਜਿਸ ਕਮਾਈ 'ਚ ਗਰੀਬਾਂ ਦੀ ਹਾਏ ਹੋਵੇ ਉਹ ਕਦੇ ਵੀ ਰੱਬ ਨੂੰ ਪ੍ਰਵਾਨ ਨਹੀਂ ਹੁੰਦੀ। ਸੰਗਤ ਜੀ, ਉਸ ਵੇਲੇ ਗੁਰੂ ਨਾਨਕ ਦੇਵ ਜੀ ਨੇ ਮਲਕ ਭਾਗੋ ਤੇ ਨਵਾਬ ਨੂੰ ਅਤੇ ਅੱਜ ਵੀ ਸਾਡੇ ਸਾਰਿਆਂ ਵਾਸਤੇ ਜੀਵਨ ਦੇ ਤਿੰਨ ਸੁਨਹਿਰੀ ਅਸੂਲ ਦਿੱਤੇ ਸੀ ਜੋ ਸਿੱਖੀ ਦਾ ਆਧਾਰ ਬਣੇ। ਕਿਰਤ ਕਰੋ, ਨਾਮ ਜਪੋ ਤੇ ਵੰਡ ਛਕੋ। ਕਿਰਤ ਦਾ ਮਤਲਬ ਹੱਥੀਂ ਮਿਹਨਤ ਕਰੋ, ਕਿਸੇ ਦਾ ਹੱਕ ਨਾ ਮਾਰੋ, ਭਾਵੇਂ ਰੁੱਖੀ ਮਿੱਸੀ ਖਾ ਲਓ, ਪਰ ਕਿਸੇ ਨੂੰ ਦੁਖੀ ਕਰਕੇ ਕਦੀ ਵੀ ਕਮਾਈ ਨਾ ਕਰੋ। ਦੂਜਾ ਅਸੂਲ ਗੁਰੂ ਸਾਹਿਬ ਜੀ ਨੇ ਦਿੱਤਾ ਕਿ ਨਾਮ ਜਪੋ। ਸੰਗਤ ਜੀ, ਨਾਮ ਜਪਣ ਦਾ ਮਤਲਬ ਸਿਰਫ ਅੱਖਾਂ ਬੰਦ ਕਰਕੇ ਬੈਠਣਾ ਜਾਂ ਤੋਤਾ ਰਟਣੀ ਨਹੀਂ, ਸਗੋਂ ਸ਼ੁਕਰਾਨਾ ਵੀ ਸਾਨੂੰ ਕਰਨਾ ਚਾਹੀਦਾ ਰੱਬ ਦਾ। ਗੁਰਬਾਣੀ ਦਾ ਫਰਮਾਨ ਹੈ, ਬਹੁਤਾ ਕਹੀਐ ਬਹੁਤਾ ਹੋਏ। ਇਸ ਦਾ ਮਤਲਬ ਬੜਾ ਡੂੰਘਾ ਹੈ ਸੰਗਤ ਜੀ। ਅਸੀਂ ਹਰ ਵੇਲੇ ਦੁੱਖਾਂ ਦਾ ਰੋਣਾ ਰੋਂਦੇ ਰਹਿੰਦੇ ਹਾਂ, ਸ਼ਿਕਾਇਤਾਂ ਕਰਦੇ ਹਾਂ। ਸਾਡੀ ਜ਼ਿੰਦਗੀ 'ਚ ਦੁੱਖ ਦਿਨੋਂ ਦਿਨ ਵੱਧਦੇ ਜਾਂਦੇ ਆ। ਇਹ ਦੁੱਖ ਸਾਨੂੰ ਕੋਈ ਰੱਬ ਨਹੀਂ ਦੇ ਰਿਹਾ, ਇਹ ਸਗੋਂ ਅਸੀਂ ਆਪਦੇ ਆਪ ਹੀ ਸਹੇੜੇ ਦੁੱਖ ਹੈ। ਪਰ ਉਹੀ ਜੇ ਅਸੀਂ ਉਸ ਸੱਚੇ ਅਕਾਲ ਪੁਰਖ ਵਾਹਿਗੁਰੂ ਦਾ ਸ਼ੁਕਰਾਨਾ ਕਰੀਏ ਤਾਂ ਸਾਡੀ ਜ਼ਿੰਦਗੀ ਸ਼ੁਕਰਾਨੇ ਦੇ ਮੌਕੇ ਵੀ ਵਧਾ ਦਿੰਦੀ ਹੈ। ਜੇ ਅਸੀਂ ਕਹਾਂਗੇ, ਦਾਤਿਆ ਤੇਰਾ ਸ਼ੁਕਰ ਹੈ, ਜੋ ਤੂੰ ਦਿੱਤਾ ਸੋ ਵੀ ਵਾਹ ਵਾਹ, ਜੋ ਦਵੇਂਗਾ ਸੋ ਵੀ ਵਾਹ ਵਾਹ, ਤਾਂ ਖੁਸ਼ੀਆਂ ਖੇੜੇ ਤੇ ਬਰਕਤਾਂ ਦੇ ਢੇਰ ਲਾ ਦੂਗਾ। ਸੋ ਨਾਮ ਜਪਣਾ ਤੇ ਸ਼ੁਕਰਾਨਾ ਕਰਨਾ ਇਹ ਗੁਰੂ ਸਾਹਿਬ ਨੇ ਸਾਨੂੰ ਸਿਖਾਇਆ। ਤੀਜਾ ਅਸੂਲ ਹੈ ਸੰਗਤ ਜੀ, ਵੰਡ ਛਕੋ। ਤੀਜਾ ਅਸੂਲ ਗੁਰੂ ਸਾਹਿਬ ਜੀ ਨੇ ਸਾਨੂੰ ਦਿੱਤਾ ਕਿ ਵੰਡ ਛਕੋ। ਆਪਣੀ ਨੇਕ ਕਮਾਈ ਵਿੱਚੋਂ ਲੋੜਵੰਦਾਂ ਦੀ ਮਦਦ ਕਰੋ, ਜੋ ਸਾਨੂੰ ਦਸਵੇਂ ਗੁਰੂ ਪਾਤਸ਼ਾਹ ਨੇ ਦਸਵੰਧ ਕੱਢਣ ਲਈ ਵੀ ਕਿਹਾ। ਸਿਰਫ ਆਪਣੇ ਲਈ ਨਾ ਜੀਓ, ਸਗੋਂ ਦੂਜਿਆਂ ਦਾ ਵੀ ਭਲਾ ਕਰੋ। ਸੋ ਸੰਗਤ ਜੀ, Guru Nanak Dev Ji ਨੇ ਸਾਨੂੰ ਇਹੀ ਸਿਖਾਇਆ ਕਿ ਅਮੀਰ ਉਹ ਨਹੀਂ ਜਿਸ ਦੇ ਕੋਲ ਸੋਨਾ ਚਾਂਦੀ ਤੇ ਵੱਡੇ ਮਹਿਲ ਹੈ। ਅਮੀਰ ਉਹ ਹੈ ਜਿਸ ਦੀ ਕਮਾਈ 'ਚ ਦੁੱਧ ਵਰਗੀ ਪਵਿੱਤਰਤਾ ਹੈ, ਜੋ ਆਪ ਵੀ ਛਕਦਾ ਹੈ ਤੇ ਖੁਸ਼ੀ-ਖੁਸ਼ੀ ਦੂਜਿਆਂ ਨੂੰ ਵੀ ਛਕਾਉਂਦਾ ਹੈ। ਭਾਈ ਲਾਲੋ ਗਰੀਬ ਹੋ ਕੇ ਵੀ ਬਾਦਸ਼ਾਹ ਸੀ ਤੇ ਮਲਕ ਭਾਗੋ ਬਾਦਸ਼ਾਹ ਹੋ ਕੇ ਵੀ ਕੰਗਾਲ ਸੀ। ਅੱਜ ਦੀ ਸਾਖੀ ਤੋਂ ਅਸੀਂ ਕੀ ਸਿੱਖਿਆ ਕਿ ਅਸੀਂ ਆਪਣੀ ਕਮਾਈ ਵੱਲ ਝਾਤੀ ਮਾਰੀਏ, ਕਿਤੇ ਅਸੀਂ ਵੀ ਆਪਣੇ ਪਰਿਵਾਰ ਨੂੰ ਖੂਨ ਤਾਂ ਨਹੀਂ ਖਵਾ ਰਹੇ। ਗੁਰੂ ਸੁਮੱਤ ਬਖਸ਼ੇ। ਜੇ ਇਹ ਸਾਖੀ ਦੀ ਸਿੱਖਿਆ ਤੁਹਾਨੂੰ ਚੰਗੀ ਲੱਗੇ ਤਾਂ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਿਓ। ਮਿਲਦੇ ਹਾਂ ਅਗਲੀ ਸਾਖੀ ਵਿੱਚ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।